ਭਾਬੀ ਕਮਲ ਕੌਰ ਦੇ ਨਾਂ ਦੇ ਉੱਤੇ ਮਸ਼ਹੂਰ ਇਹ social media influencer, social media ਦੀ ਸਟਾਰ, ਜਿਸ ਦਾ ਅਸਲੀ ਨਾਮ ਕੰਚਨ ਕੁਮਾਰੀ ਹੈ, ਇਸ ਦੀ ਲਾਸ਼ ਅ, ਜਿਹੜੀ ਆਦੇਸ਼ ਯੂਨੀਵਰਸਿਟੀ, ਮੈਡੀਕਲ ਯੂਨੀਵਰਸਿਟੀ ਬਠਿੰਡਾ ਦੀ ਕਾਰ ਪਾਰਕਿੰਗ ਦੇ ਵਿੱਚੋਂ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਾਫੀ ਟਾਈਮ ਤੋਂ ਕਾਰ ਹੈ ਜਿਹੜੀ ਉਹ ਅ, ਪਾਰਕਿੰਗ ਦੇ ਵਿੱਚ ਖੜੀ ਸੀ ਅਤੇ ਉਸ ਤੋਂ ਬਾਅਦ ਜਦੋਂ ਉਸ ਦੇ ਵਿੱਚੋਂ ਸਮੈਲ ਆਉਣ ਲੱਗੀ, ਮੁਸ਼ਕ ਆਉਣ ਲੱਗਿਆ, ਤਾਂ ਅ, ਜਿਹੜਾ ਪੁਲਿਸ ਨੂੰ ਇਤਲਾਹ ਦਿੱਤੀ ਗਈ ਪਾਰਕਿੰਗ ਵਾਲਿਆਂ ਵੱਲੋਂ ਅਤੇ ਪੁਲਿਸ ਨੇ ਆ ਕੇ ਜਦੋਂ ਉਸ ਗੱਡੀ ਨੂੰ ਚੈੱਕ ਕੀਤਾ ਅਤੇ ਉਸ ਮ, ਜਿਹੜੀ ਲਾਸ਼ ਹੈ ਉਸ ਨੂੰ ਬਰਾਮਦ ਕੀਤਾ, ਤਾਂ ਉਸ ਦੀ ਪਹਿਚਾਣ ਹੈ ਜਿਹੜੀ ਉਹ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦੇ ਨਾਂ ਤੇ ਨਾਂ ਦੇ ਨਾਲ ਅ, ਜਿਹੜਾ ਅ, ਪਤਾ ਲੱਗਿਆ ਹੈ ਕਿ ਇਹ ਲਾਸ਼ ਹੈ ਜਿਹੜੀ ਉਸ ਦੀ ਹੈ। ਤਾਂ ਦੋਸਤੋ, ਅ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜਾ ਆਪਣੀ ਭੱਦੀ ਸ਼ਬਦਾਵਲੀ ਅਤੇ ਕਿਹਾ ਜਾਂਦਾ ਹੈ ਕਿ ਗੰਦ ਪਾਉਣ ਦੇ ਨਾਲ ਇਹ ਕਾਫੀ ਜ਼ਿਆਦਾ ਮਸ਼ਹੂਰ ਸੀ, ਕਿਉਂਕਿ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਇਸ ਦੀਆਂ ਵਿਵਾਦਿਤ ਵੀਡੀਓ ਆਉਂਦੀਆਂ ਰਹਿੰਦੀਆਂ ਸੀ, ਵਿਵਾਦਿਤ ਜਿਹੜੀ ਅ, ਸ਼ਬਦਾਵਲੀ ਜਿਹੜੀ ਇਹਦੀ ਵਾਇਰਲ ਹੁੰਦੀ ਰਹਿੰਦੀ ਸੀ। ਕਾਫੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਕਹਿ ਸਕਦੇ ਹਾਂ ਕਿ ਅ, ਇਹਨਾਂ ਨੇ ਆਪਣਾ ਬਣਦਾ ਯੋਗਦਾਨ ਪਾਇਆ ਸੀ ਗੰਦ ਪਾਉਣ ਦੇ ਵਿੱਚ ਅਤੇ ਇਸ ਨੂੰ ਲੈ ਕੇ ਕਈ ਵਾਰ ਵਿਵਾਦ ਵੀ ਹੋਏ ਨੇ ਅਤੇ ਇਸ ਨੂੰ ਵਾਰਨਿੰਗ ਵੀ ਦਿੱਤੀ ਗਈ ਸੀ ਕਿ ਤੂੰ ਇਸ ਤਰ੍ਹਾਂ ਦੀਆਂ ਜਿਹੜੀ ਵੀਡੀਓ ਪਾਉਣੀਆਂ ਉਹ ਬੰਦ ਕਰ ਦੇ। ਅਤੇ ਹੁਣ ਇਸ ਦੀ ਲਾਸ਼ ਸੋਸ਼ਲ ਅ, ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹੁਣ ਇਸ ਦੀ ਲਾਸ਼ ਹੈ ਜਿਹੜੀ ਉਹ ਕਾ- ਕਾਰ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਜਿਹੜੀ ਕਾਰ ਦੇ ਵਿੱਚ ਇਸ ਦੀ ਲਾਸ਼ ਮਿਲੀ ਹੈ, ਉਹ ਕਾਰ ਵੀ ਇਸੇ ਦੇ ਨਾਂ ਤੇ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਦੀ ਮੌਤ ਦਾ ਅਸਲੀ ਕਾਰਨ ਕੀ ਹੈ, ਉਹ ਸਾਹਮਣੇ ਨਹੀਂ ਆਇਆ ਹੈ। ਪੁਲਿਸ ਅ, ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ, ਜਲਦੀ ਹੀ ਜਿਹੜਾ ਖੁਲਾਸਾ ਉਹ ਹੋ ਜਾਏਗਾ ਕਿ ਆਖਿਰ ਇਸ ਦੇ ਮਰਨ ਦਾ ਜਾਂ ਇਸ ਦੀ ਮੌਤ ਦਾ ਕਾਰਨ ਕੀ ਹੈ। ਫਿਲਹਾਲ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਅ, ਇਸ ਦੀ ਲਾਸ਼ ਅ, ਜਿਹੜੀ ਭੇਦ ਭਰੀ ਹਾਲਤ ਦੇ ਵਿੱਚ ਮਿਲੀ ਹੈ। ਅ, ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਜਿਸ ਤਰ੍ਹਾਂ ਇਸ ਦੀ ਜਿਹੜੀ ਲਾਸ਼ ਮਿਲੀ ਹੈ, ਉਸ ਦੇ ਉਸ ਤੋਂ ਅਨੁਮਾਨ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਜਿਹੜੀ ਮੌਤ ਇਸ ਦਾ ਅ, ਮੌਤ ਨਹੀਂ, ਇਹਨੂੰ ਕਤਲ ਕਹਾਂਗੇ ਕਿ ਕਿਸੇ ਨੇ ਅ, ਸ਼ਾਇਦ ਇਸ ਦਾ ਇਹ ਕਤਲ ਕੀਤਾ ਅਤੇ ਇਸ ਦੀ ਲਾਸ਼ ਨੂੰ ਕਾਰ ਦੇ ਵਿੱਚ ਹੀ ਛੱਡ ਕੇ ਕੋਈ ਫਰਾਰ ਹੋ ਗਿਆ ਹੈ ਅਤੇ ਉੱਥੇ ਕਾਫੀ ਸੀਸੀਟੀਵੀ ਕੈਮਰੇ ਨੇ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ। ਜਲਦੀ ਹੀ ਖੁਲਾਸਾ ਹੋਏਗਾ।